ਇਹ ਜੋ ਤੁਸੀਂ ਤਸਵੀਰਾਂ aone punjabi tv ਤੇ ਦੇਖ ਰਹੇ ਹੋ, ਬੇਹੱਦ ਹੀ ਹੈਰਾਨ ਕਰ ਦੇਣ ਵਾਲੀਆਂ ਨੇ। ਜੀ ਹਾਂ, ਦੱਸ ਦਈਏ ਮਾਮਲਾ ਕਪੂਰਥਲਾ ਦੇ ਪਿੰਡ ਧਰੀਵਾਲ ਦਾ ਹੈ, ਜਿੱਥੇ ਸ਼ਮਸ਼ਾਨ ਘਾਟ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਲਟਕਦੀ ਹੋਈ ਮਿਲੀ ਹੈ। ਸ਼ਨੀਵਾਰ ਸਵੇਰੇ ਇੱਕ ਨੌਜਵਾਨ ਦੀ ਲਾਸ਼ ਫਾਹੇ ਨਾਲ ਲਟਕਦੀ ਹੋਈ ਮਿਲਣ ਤੇ ਪਿੰਡ ਦੇ ਵਿੱਚ ਸਨਸਨੀ ਫੈਲ ਗਈ। ਮ੍ਰਿਤਕ ਦੀ ਪਹਿਚਾਣ ਅਜੇ ਕੁਮਾਰ ਸੁਰਜੀਤ ਰਾਮ ਵਾਸੀ ਪਿੰਡ ਧਰੀਵਾਲ ਦੋਨਾਂ ਵਜੋਂ ਹੋਈ ਹੈ। ਮ੍ਰਿਤਕ ਦੇ ਭਰਾ ਗੋਬਿੰਦ ਦੇ ਆਰੋਪ ਲਗਾਇਆ ਹੈ ਕਿ ਇਹ ਆਤਮ ਹੱਤਿਆ ਨਹੀਂ, ਸਗੋਂ ਕਤਲ ਹੈ। ਉਹਨਾਂ ਅਨੁਸਾਰ ਅਜੇ ਕੁਮਾਰ ਕੁਝ ਮਹੀਨੇ ਪਹਿਲਾਂ ਹੀ ਦੁਬਈ ਤੋਂ ਵਾਪਸ ਆਇਆ ਸੀ, ਪਰ ਘਰ ਆਉਂਦਿਆਂ ਹੀ ਉਸ ਦੀ ਪਤਨੀ ਕਿਸੇ ਹੋਰ ਵਿਅਕਤੀ ਦੇ ਨਾਲ ਭੱਜ ਗਈ। ਘਰ ਦੀ ਨਕਦੀ ਤੇ ਸੋਨਾ ਵੀ ਨਾਲ ਲੈ ਗਈ। ਇਸ ਘਟਨਾ ਦੇ ਕਾਰਨ ਉਹ ਡਿਪਰੈਸ਼ਨ ਦੇ ਵਿੱਚ ਚਲਿਆ ਗਿਆ ਸੀ।
ਮੈਂ ਭਾਜੀ ਇਹਦਾ ਵੱਡਾ ਬ੍ਰਦਰ ਆ, ਗੋਬਿੰਦ ਆ ਮੇਰਾ ਨਾਂ।
ਹੂੰ
ਭਾਜੀ ਇਹਦੀ ਜਨਾਨੀ ਤੇ ਇਹਦਾ ਯਾਰ ਦੋਸਤ ਨਾਲ ਯਾਰ ਮਾਰ ਕਰਕੇ ਚਲਾ ਗਿਆ, ਪੈਸੇ ਦਾ ਵੀਹ ਪੱਚੀ ਲੱਖ ਰੁਪਈਆ, ਸੋਨਾ ਸਾਨਾ ਜ਼ਿੰਦਗੀ ਦੀ ਜਿੰਨੀ ਕਮਾਈ ਸੀ ਲੈ ਕੇ ਚਲਾ ਗਿਆ।
ਹੂੰ
ਤੇ ਪਤਾ ਨਹੀਂ ਰਾਤੀ ਕੀ ਗੱਲ ਹੋਈ ਆ, ਇੱਥੇ ਮਾਰ ਕੇ ਲਟਕਾ ਗਏ ਆ। ਆ ਦੇਖੋ ਕਿੰਨੀ ਕੁ ਹਾਈਟ ਆ, ਤੁਹਾਡੇ ਸਾਹਮਣੇ ਹੀ ਆ, ਫਾਹਾ ਤਾਂ ਲੈ ਨਹੀਂ ਸਕਦਾ। ਬਾਕੀ ਜੋ ਹੈਗਾ ਕਾਰਵਾਈ ਹੋਊਗੀ, ਪਤਾ ਲੱਗ ਜੂਗਾ। ਤੇ ਕਹਿੰਦੇ ਸੁਸਾਈਡ ਕੀਤਾ, ਸਾਨੂੰ ਤਾਂ ਲੱਗਦਾ ਨਹੀਂ ਸੁਸਾਈਡ ਕੀਤਾ, ਸਾਨੂੰ ਤਾਂ ਲੱਗਦਾ ਜੀ ਉਹ ਮਾਰ ਕੇ ਇੱਥੇ ਟੰਗ ਗਏ ਆ। ਤੇ ਬਾਕੀ ਉਹ ਧਮਕੀਆਂ ਦਿੰਦੇ ਪਏ, ਫੋਨ ਜੇਲ੍ਹ ਚੋਂ ਕਰਾਉਂਦੇ ਆ, ਫੋਨ ਦੇ ਆਪਾਂ ਡਿਟੇਲਾਂ ਕਢਾਉਂਦੇ ਆ ਤੇ ਪਤਾ ਲੱਗ ਜੂਗਾ ਜੀ।
ਇਹ ਕੀ ਘਟਨਾ ਹੋਈ? ਤੁਹਾਡੇ ਪਿੰਡ ਦੇ ਇੱਕ ਨੌਜਵਾਨ ਨੇ ਆਤਮ ਹੱਤਿਆ ਕਰ ਲਈ ਤੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਆ ਕਿ ਇਹਨੇ ਜਿਹੜੇ ਮਾਰ ਕੇ ਟੰਗਿਆ ਗਿਆ ਆ। ਇਹ ਕੀ ਸਾਰੀ ਘਟਨਾ ਹੈ?
ਇਹਦੇ ਬਾਰੇ ਤਾਂ ਆਪਾਂ ਕੁਛ ਨਹੀਂ ਕਹਿ ਸਕਦੇ ਜੀ, ਮਾਰਕੀਟਿੰਗ ਹੈ ਜਾਂ ਕਿੱਦਾਂ, ਪਰ ਦੋ ਤਿੰਨ ਸਾਲ ਤੋਂ ਜਿਹੜਾ ਇਹਨਾਂ ਦਾ ਝਗੜਾ ਸੀਗਾ ਚੱਲਦਾ ਇੱਥੇ। ਇਹਦੀ ਜਿਹੜੀ ਵਾਈਫ ਸੀਗੀ ਨਾ ਜੀ, ਉਹ ਕਿਸੇ ਮੁੰਡੇ ਨਾਲ ਇੱਥੋਂ ਪਿੰਡੋਂ ਚਲੇ ਗਈ ਸੀਗੀ। ਉਹਨੂੰ- ਉਹਦੀ ਟੈਨਸ਼ਨ ਹੀ ਇਹ ਮੁੰਡਾ ਜਿੱਦਾਂ ਅਹ, ਲੈ ਬੈਠਾ। ਪਰ ਇਹ ਜਾਂਦਾ ਰਿਹਾ, ਰਿਪੋਰਟ ਵੀ ਕਰਾਈ, ਪਰ ਕਾਨੂੰਨ ਮੁਤਾਬਕ ਉਹ ਮਤਲਬ ਨਹੀਂ ਆਪਾਂ ਕੁਝ ਕਰ ਸਕਦੇ ਸੀਗੇ। ਜਿਹੜੀ ਇਹਦੀ ਵਾਈਫ ਸੀਗੀ ਉਹ ਬਾਲਗ ਹੋਣ ਕਰਕੇ ਮਤਲਬ ਮੁੰਡੇ ਨਾਲ ਚਲੇ ਗਈ ਹੈ ਨਾ, ਤੇ ਇਸੇ ਇਹ ਇਹਦੀ ਇਹ ਟੈਨਸ਼ਨ ਲੈ ਬੈਠਾ ਜੀ ਮੁੰਡਾ।
ਕੀ ਗੱਲ ਹੋਈ ਹੈ, ਕੀ ਘਟਨਾ ਹੋਈ ਹੈ?
ਸਾਨੂੰ ਇਤਲਾਹ ਮਿਲੀ ਸੀ ਕਿ ਅਜੇ ਕੁਮਾਰ ਨਾਂ ਦਾ ਮੁੰਡਾ ਜਿਹੜਾ ਨਾ ਸੁਸਾਈਡ ਕਰ ਗਿਆ ਫਾਹਾ ਲੈ ਕੇ। ਹੁਣ ਮੌਕੇ ਤੇ ਅਸੀਂ ਆਏ ਆ ਤੇ ਬੋਡੀ ਨਾ ਉਤਾਰੀ ਹੋਈ ਆ ਤੇ ਇਹਦਾ ਜੋ ਵੀ ਜਿਸ ਤਰ੍ਹਾਂ ਦੀ ਜਾਂਚ ਜਾਰੀ ਆ, ਜੋ ਵੀ ਜੋ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਬਿਆਨ ਦੇਣਗੇ, ਉਹਦੇ ਮੁਤਾਬਕ ਇਹਦੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਅਰੇ ਸੁਸਾਈਡ ਕੀਤਾ ਕਿ ਕੋਈ ਧਮਕਾ ਗਏ ਆ, ਪਤਾ ਨਹੀਂਗਾ।